ਧੂੜ ਮਿੱਟੀ ਦੇ ਨਾਲ ਨਹੀਂ ਲਿਬੜੇ, ਕਿਉਂਕਿ ਸ਼ੈੱਡ ਦੇ ਵਿੱਚ ਖੜੇ ਨੇ। ਜਿੰਨੇ ਵੀ ਟਰੈਕਟਰ ਦਿਖਾਉਣੇ ਆ ਤੁਹਾਨੂੰ, ਸਾਰੇ ਹੀ ਮਿੱਤਰੋ ਘੈਂਟ ਬੜੇ ਨੇ। ਟਰੈਕਟਰ ਤਾਂ ਘੈਂਟ ਹੋਣੀ ਹੋਣੇ ਆ ਮਿੱਤਰੋ, ਜਿਹੜੇ ਸੱਜਣ ਦੇ ਕੋਲੇ ਅੱਜ ਪਹੁੰਚੇ ਨਾ, ਉਹ ਉਦੋਂ ਵੀ ਘੈਂਟ ਹੈ। ਬਾਕੀ ਟਰੈਕਟਰ ਬੜੇ ਘੈਂਟ ਘੈਂਟ ਹੁੰਦੇ ਆ ਧਰਮੇ। ਇਧਰਲੇ ਪਾਸੇ ਇੱਕ ਕੁਬੋਟਾ ਖੜਾ ਹੈ, ਇਧਰਲੇ ਪਾਸੇ ਖੜਾ ਮਹਿੰਦਰਾ ਨੋਵੋ ਛੇ ਸੌ ਪਚਵੰਜਾ D I। ਬਾਕੀ ਤੁਹਾਨੂੰ ਮੈਂ ਇਹ ਬੰਦੇ ਦੀ ਇੱਕ ਸਿਫਤ ਦੱਸਦਾ, ਇਹ ਘਰੇ ਇਹਨਾਂ ਦਾ ਕੰਮ ਹੈ, ਬਾਬਾ ਟਰੈਕਟਰ ਸੇਲ ਪਰਚੇਜ ਦੇ ਨਾਂ ਤੇ ਹੰਡਿਆਏ ਦੇ ਵਿੱਚ ਖੜੇ ਆ। ਤੇ ਅੱਜ ਕਿੰਨੇ ਕੁ ਟਰੈਕਟਰ ਨੇ, ਕਿੰਨੇ ਕਿੰਨੇ ਕੁ ਘੰਟੇ ਚੱਲੇ ਹੋਏ ਆ, ਸਾਰਾ ਕੁਝ ਨਾ ਆਪਾਂ ਬਰੀਕੀ ਦੇ ਨਾਲ ਪੁੱਛਾਂਗੇ। ਸਾਡੇ ਨਾਲ ਕੌਣ ਨੇ? ਅੱਜ ਜੱਗੀ ਬਾਬਾ ਜੀ। ਬਾਬਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਕੀ ਹਾਲ ਚਾਲ ਨੇ ਸਰ?
ਪਹਿਲਾਂ ਜੀ ਤੁਹਾਨੂੰ ਜੀ ਆਇਆਂ ਨੂੰ ਜੀ, ਬਹੁਤ ਧੰਨਵਾਦ ਤੁਸੀਂ ਜਿਹੜਾ ਕੀਮਤੀ ਸਮਾਂ ਕੱਢਿਆ।
ਧੰਨਵਾਦ ਜੀ, ਮਿਹਰਬਾਨੀ, Thank you. ਜਿਹੜੇ ਸੱਜਣ ਸਾਫ ਸੁਥਰਾ ਟਰੈਕਟਰਾਂ ਦਾ ਕੰਮ ਕਰਦੇ ਆ, ਤੁਹਾਡਾ ਉਹਨਾਂ ਦੇ ਵਿੱਚੋਂ ਨਾ ਪਹਿਲੀ ਕਤਾਰ ਦੇ ਵਿੱਚ ਨਾਂ ਆਉਂਦਾ।
ਇਹ ਤਾਂ ਉਹ ਪਰਮੇਸ਼ਰ ਦੀ ਕਿਰਪਾ ਜੀ, ਆਪਾਂ ਕਿਹੜੇ ਖੇਤ ਦੀ ਮੂਲੀ।
ਸਹੀ ਗੱਲ ਹੈ। ਹਾਂ, ਹਨਾ, ਕਲਯੁਗ ਦੇ ਸਮੇਂ ਦੇ ਵਿੱਚ ਸਾਫ ਸੁਥਰਾ ਕੰਮ ਕਰਨਾ ਨਾ, ਇਹ ਇੱਕ ਬਹੁਤ ਵੱਡੀ ਮਹੱਤਤਾ ਰੱਖਦਾ, ਹਨਾ ਜੀ।
ਹਾਂਜੀ ਹਾਂਜੀ। ਆਪਣਾ ਜੀ ਜਿਹੜਾ ਵੀ ਟਰੈਕਟਰ ਬੰਦਾ ਲੈ ਕੇ ਜਾਊਗਾ, ਕਾਗਜ਼ਾਂ ਦੀ ਆਪਣੀ ਇੱਕ ਤਾਂ ਫੁੱਲ ਹੁੰਦੀ ਹੈ, ਇੱਕ ਮਹਾ ਫੁੱਲ ਜ਼ਿੰਮੇਵਾਰੀ।
ਹਾਂਜੀ, ਓਕੇ ਜੀ। ਕਿਉਂਕਿ ਮੇਨ ਸਮੱਸਿਆ ਹੀ ਕਾਗਜ਼ਾਂ ਦੀ ਹੁੰਦੀ ਹੈ, ਹਰੇਕ ਭਰਾ ਡਰਦਾ ਹੁੰਦਾ ਵੀ ਹਾਂ
ਦੇਖੋ ਕਾਗਜ਼ਾਂ ਨੂੰ ਟਾਈਮ ਲੱਗ ਸਕਦਾ, ਜਿਵੇਂ ਹੁਣ ਕਾਪੀਆਂ ਬਣ ਨਹੀਂ ਰਹੀਆਂ, ਸਾਰੇ ਪੰਜਾਬ 'ਚ ਹੀ ਨਹੀਂ ਬਣ ਰਹੀਆਂ, ਕੋਈ ਸਾਰੇ ਕੰਮ ਪੰਜਾਬ 'ਚ ਰੁਕਿਆ ਹੋਇਆ, ਉਹ ਸਰਕਾਰ ਦੇ ਹੱਥ 'ਚ ਆਪਣੇ ਨਹੀਂ।
ਹਾਂ ਰੁਕਿਆ ਹੋਇਆ ਕੰਮ ਜੀ। ਹੂੰ,
ਪਰ ਉਹ ਨਹੀਂ ਹੈਗਾ ਵੀ ਆਪਣਾ ਕਾਗਜ਼ ਘੱਟ ਹੋਣਗੇ ਜਾਂ ਗਲਤ ਹੋਣਗੇ।
ਠੀਕ ਹੈ ਜੀ। ਕਿਉਂਕਿ ਤੁਹਾਡਾ ਪੁਰਾਣਾ ਤਜਰਬਾ, ਤੁਸੀਂ ਕਿੰਨੇ ਸਮੇਂ ਤੋਂ ਕੰਮ ਕਰਦੇ ਹੋ?
ਹਾਂਜੀ, ਲਗਭਗ ਹੋ ਗਈ ਪੰਦਰਾਂ ਸੋਲਾਂ ਸਾਲ।
ਪੰਦਰਾਂ ਸੋਲਾਂ ਸਾਲਾਂ ਤੋਂ। ਕਿਉਂਕਿ ਤੁਸੀਂ ਆਪ ਹੀ ਪਹਿਲਾਂ ਚੰਗੀ ਤਰ੍ਹਾਂ ਰਿਸਕ ਤੋਂ ਡਰਦੇ ਹੋ, ਤੁਸੀਂ ਆਪ ਹੀ ਕਾਗਜ਼ ਦੇਖ ਕੇ ਲੈ ਕੇ ਆਉਣੇ ਹੋ ਨਾ, ਤਾਂ ਕਰਕੇ ਅੱਗੇ ਤੁਸੀਂ ਜ਼ਿੰਮੇਵਾਰੀ ਲੈ ਲੈਂਦੇ ਹੋ।
ਹਾਂਜੀ ਹਾਂਜੀ ਹਾਂ, ਕਾਗਜ਼ ਜਮਾ ਜੀ ਜਮਾ ਜ਼ਿੰਮੇਵਾਰੀ। ਜਿਹੜਾ ਟਰੈਕਟਰ ਆਪਾਂ ਤੋਂ ਖਰੀਦੂਗਾ ਜੀ, ਜਿੰਨਾ ਚਿਰ ਵੀ ਉਹ ਰੱਖੂਗਾ ਉਨੇ ਚਿਰ ਦੀ ਗਾਰੰਟੀ ਹੋਊ।
ਹਾਂਜੀ, ਉਹਨੇ ਚਿਰ ਦੀ ਗਾਰੰਟੀ ਹੋਊ। ਓਕੇ, ਅੱਜ ਆਪਾਂ ਕਿੰਨੇ ਟਰੈਕਟਰ ਦਿਖਾਵਾਂਗੇ
ਹੋਰ ਦੱਸੋ। ਅੱਜ ਆਪਣੇ ਕੋਲੇ ਟਰੈਕਟਰ ਤਾਂ ਹੈਗੇ ਜੀ ਪੰਦਰਾਂ ਸੋਲਾਂ, ਦੋ ਤਿੰਨ ਟਰੈਕਟਰ ਆਪਣੇ ਕੋਲੇ ਬਾਹਰ ਨੇਗੇ, ਤੇਰਾਂ ਕੁ ਟਰੈਕਟਰ ਆਪਣੇ ਕੋਲੇ ਇੱਥੇ ਹਾਜ਼ਰ।
ਜੀ? ਓਕੇ, ਹਾਜ਼ਰ ਨੇ। ਆਪਾਂ ਸ਼ੁਰੂਆਤ ਕਰਦੇ ਹਾਂ ਇਸ ਟਰੈਕਟਰ ਤੋਂ।
ਹਾਂਜੀ ਹਾਂਜੀ ਹਾਂ
ਇਹ ਹੈਗਾ ਜੀ ਮਹਿੰਦਰਾ ਨੋਵੋ ਛੇ ਸੌ ਪਚਵੰਜਾ D I, ਹਨਾ ਜੀ, ਫੋਰ ਵੀਲ ਦੇ ਵਿੱਚ।
ਹਾਂਜੀ।
ਮੈਨੂੰ ਬਾਬਾ ਜੀ ਇਹ ਦੱਸਿਓ ਪਹਿਲਾਂ ਵੀ ਇਹ ਚੱਲਿਆ ਕਿੰਨਾ ਕੁ ਹੋਣਾਗਾ?
ਵੀਰ ਜੀ ਜਿਹੜਾ ਇਹ ਟਰੈਕਟਰ ਹੈਗਾ, ਆਪਾਂ ਰੁਜ਼ਗਾਰ ਤੇ ਹੱਥ ਧਰ ਕੇ ਕਹਿੰਦੇ ਆ, ਓਰੀਜਨਲ ਇੱਕ ਸੌ ਪੈਂਤੀ ਘੰਟੇ ਚੱਲਿਆ ਓਰੀਜਨਲ ਇੱਕ ਸੌ ਪੈਂਤੀ।
ਹਾਂਜੀ, ਓਰੀਜਨਲ ਇੱਕ ਸੌ ਪੈਂਤੀ ਘੰਟੇ।
ਹਾਂ ਜੀ ਹਾਂ।
ਓਕੇ,
ਜੇ ਬੰਦਾ ਕੋਈ ਵੀ ਆ ਕੇ ਇਹਨੂੰ ਸਬੂਤ ਕਰ ਦੇ ਵੀ ਇਹਦਾ ਮੀਟਰ ਮੋੜਿਆ ਹੋਇਆ ਜਾਂ ਇਹ ਵੱਧ ਚੱਲਿਆ ਹੋਇਆ, ਠੀਕ ਆ ਕਿ ਨਾ, ਨਾਲੇ ਖਰਚਾ ਦੇਵਾਂਗੇ, ਨਾਲੇ ਦਸ ਹਜ਼ਾਰ ਰੁਪਈਆ ਦੇਵਾਂਗੇ ਨਾਮ ਦਾ।
ਹੂੰ ਜੀ। ਲੈ ਵੀ ਮਿੱਤਰੋ, ਚੈਲੰਜ ਹੈ, ਦਸ ਹਜ਼ਾਰ ਰੁਪਇਆ ਤੁਹਾਨੂੰ ਫ੍ਰੀ 'ਚ ਹੀ ਮਿਲ ਜੂ, ਜਿਹੜਾ ਕੋਈ ਸੱਜਣ ਆਏ ਕਹਿੰਦੇ ਵੀ ਇਹ ਝੂਠ ਬੋਲਦੇ ਆ।
ਹਾਂ, ਇਹ ਟਰੈਕਟਰ ਦੀ ਯਾਨੀ ਆਪਣੀ ਇੰਨੀ ਤਸੱਲੀ ਆ ਵੀ ਇੱਕ ਸੌ ਪੈਂਤੀ ਤੋਂ ਚਾਲੀ ਘੰਟੇ ਜਿੰਨਾ ਵੀ ਮੀਟਰ ਚੱਲਿਆ ਉਹ ਓਰੀਜਨਲ ਚੱਲਿਆ ਹੋਊਗਾ।
ਗੱਲ ਸਹੀ ਹੈ ਨਾ ਜੀ? ਹਾਂਜੀ, ਓਕੇ। ਬਾਕੀ ਧਰਮੇ
ਮੀਟਰ ਚੈੱਕ ਕਰ ਸਕਦੇ ਆ ਬੰਦੇ, ਕੰਪਨੀ 'ਚ ਕਰਾ ਸਕਦੇ ਆ। ਫਸਟ ਪਾਰਟੀ ਦਾ ਨਾਂ ਹੈ ਆਪਣਾ ਹੈਗਾ ਜੀ ਨੌ, ਦੋ ਹਜ਼ਾਰ ਇੱਕੀ ਮਾਡਲ ਹੈ।
ਬਾਬਾ ਜੀ ਨੇ ਤਾਂ ਹੂੰ ਇੱਕੀ ਮਾਡਲ ਹੈ।
ਹਾਂਜੀ,
ਹੁਣ ਥੋੜਾ ਜਿਹਾ ਯਕੀਨ ਤੁਹਾਨੂੰ ਮੈਂ ਦਵਾਵਾਂ, ਧਰਮੇ ਉਰੇ ਲੈ ਕੇ ਆ ਮਾਰੀ ਕੈਮਰਾ, ਕੱਲਾ ਕੱਲਾ ਮਾਰ ਕਾ ਨਾ ਟਾਇਰਾਂ ਦਾ, ਆਹ ਦੇਖੀ ਚੈੱਕ ਕਰਵਾ ਦੀ, ਆ ਲੈ ਦੇਖ, ਉਹ ਵੀ ਲਿਖਿਆ ਪਿਆ।
ਆਹ ਦੇਖੋ ਜੀ, ਇਹਦੇ ਨਾਲ ਥੱਲੇ ਜਿਹੜਾ ਸੋਲਾਂ ਨੂੰ ਅਠਾਈ ਨਹੀਂ ਲਿਖਿਆ ਹੁੰਦਾ, ਆਹ ਸੋਲਾਂ ਨੂੰ ਅਠਾਈ ਵੀ ਨਹੀਂ ਘਸਿਆ ਹੈਗਾ।
ਸਿਰਫ ਇੱਕ ਸੌ ਪੈਂਤੀ ਘੰਟੇ ਧਰਮੇ ਮਗਰਾੜਾ ਦਾ ਵਿੱਚ ਚੈੱਕ ਕਰਵਾਈ, ਟਰੈਕਟਰ ਤੇ ਸਕ੍ਰੈਚ ਵੀ ਨਹੀਂ ਕੋਈ, ਪਿੱਛੋਂ ਚੈੱਕ ਕਰਵਾ ਦੇ। ਦੇਖ ਲੈ ਆਹ ਟਿਊਬਾਂ ਟਾਬਾਂ ਦਾ ਲਿੰਕ ਦਾ ਸਾਰਾ ਚੈੱਕ ਕਰਵਾ ਦੇ ਯਾਰ, ਹਨਾ।
ਪੂਰਾ ਐਂਡ ਗੱਲਬਾਤ ਹੈ। ਮੈਂ ਕਈ ਵਾਰ ਨਾ ਜੀ ਲੈਣਾ ਬੋਲਦਾ।
ਆਹ ਦੇਖੋ ਜੀ, ਪਲੇਟ ਦੇਖ ਲਓ ਜੀ।
ਹੂੰ
ਸੱਤਵੇਂ ਮਹੀਨੇ ਦੀ ਆ ਦੋ ਹਜ਼ਾਰ ਇੱਕੀ ਦੀ।
ਓਕੇ ਓਕੇ
ਮੋਗੇ ਦਾ ਨੰਬਰ ਆ ਜੀ, ਫਸਟ ਪਾਰਟੀ ਦੇ ਨੰਬਰ।
ਅੱਛਾ।
ਹਾਂਜੀ।
ਮੈਨੂੰ ਇਹ ਦੱਸੋ ਜੀ ਫਿਰ, ਆਪਾਂ ਰੇਟ ਤਾਂ ਪੁੱਛਾਂਗੇ ਬਾਅਦ ਦੇ ਵਿੱਚ, ਪਹਿਲਾਂ ਇਹ ਟਰੈਕਟਰ ਦੇ ਉੱਪਰ ਲੋਨ ਕਿੰਨੇ ਦਾ ਹੋ ਜੂ?
ਹਾਂਜੀ। ਹਾਂਜੀ ਹਾਂਜੀ। ਲੋਨ ਤਾਂ ਇਹਦੇ ਤੇ ਤੁਹਾਨੂੰ ਪਤਾ ਹੀ ਹੈ ਜੀ, ਹੁਣ ਜਦੋਂ ਟਰੈਕਟਰ ਨਵਾਂ ਪਿਆ ਤੇ ਲ- ਜਿੰਨਾ ਜਿਹੇ ਜਿਹਾ ਟਰੈਕਟਰ ਉਹੋ ਜਿਹੀ ਲੋਨ ਹੋ ਜਾਣਾ ਇਹਦੇ ਤੇ।
ਕਿੰਨੇ ਕੁ ਦਾ ਕਰਵਾ ਦੋਗੇ?
ਜਿੰਨਾ ਅਗਲੇ ਨੇ ਕਰਾਉਣਾ ਉਨਾ ਹੀ ਹੋ ਜੂ ਇਹਦੇ ਤੇ ਤਾਂ। ਇਹਦਾ ਕਿਹੜਾ ਕੋਈ ਉਹ ਹੈਗਾ ਜੀ।
ਠੀਕ ਹੈ ਜੀ।
ਮੰਨ ਕੇ ਚੱਲੋ ਅੱਸੀ ਪਰਸੈਂਟ ਲੋਨ ਇਹਦੇ ਤੇ ਹੋਣੀ ਹੋਣਾ ਜੀ।
ਅੱਛਾ।
ਹਾਂਜੀ ਹਾਂ।
ਠੀਕ ਹੈ ਜੀ। ਤੇ ਹੁਣ ਇਹਦੀ ਡਿਮਾਂਡ ਕੀ ਹੈ?
ਡਿਮਾਂਡ ਇਹਦੀ ਹੈਗੀ ਹੈ ਜੀ ਸਿਰਫ ਸਾਢੇ ਦਸ ਲੱਖ ਰੁਪਈਆ ਜੀ।
ਸਾਢੇ ਦਸ ਲੱਖ ਰੁਪਇਆ।
ਹਾਂਜੀ ਹਾਂ।
ਓਕੇ।
ਇਹ ਹੈਗਾ ਆਪਣਾ ਮੈਕੋ ਪੰਪ ਚ ਹੈ ਜੀ, ਸੀ ਆਰ ਡੀ ਵੀ।
ਓਕੇ ਓਕੇ, ਮੈਕੋ ਪੰਪ ਦੇ ਵਿੱਚ ਹੈ ਜਾਂ ਡੀ I ਚ ਹੈ?
ਹਾਂਜੀ ਹਾਂ, ਇਹ ਕਿਤੇ ਵੀ ਦਸ ਨੰਬਰ ਦੇ ਨਟ ਨੂੰ ਚਾਬੀ ਲੱਗੀ ਹੋਵੇ, ਆਪਣੀ ਉਹ ਵੀ ਜ਼ਿੰਮੇਵਾਰੀ ਹੋਊ।
ਹੂੰ ਓਕੇ।
ਜਿੰਨਾ ਮੀਟਰ ਤੋਂ ਦੋ ਘੰਟੇ ਵੀ ਵੱਧ ਚੱਲਿਆ ਹੋਇਆ, ਉਹ ਵੀ ਆਪਣੀ ਜ਼ਿੰਮੇਵਾਰੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਲੈ ਮਿੱਤਰੋ, ਆਜੋ ਕਰਾ ਫਸਟ ਓਨਰ ਨੰਬਰ ਪੰਜਾਬ ਦਾ ਹਨਾ?
ਆ ਮੋਹਰਾਂ ਮਾਰਾ ਹਜੇ ਉਵੇਂ ਪਈਆਂ ਜੀ ਇਹਦੇ ਸਾਰੀਆਂ ਦੇ।
ਹੂੰ ਪੂਰੀ ਫੁੱਲ ਗਾਰੰਟੀ ਵਾਲਾ ਟਰੈਕਟਰ ਆ।
ਮੈਂ ਕਿਹਾ ਜੀ ਚਾਹੇ ਸਾਰੀ ਦਿਹਾੜੀ ਵਾਹੀ ਜਾਣ।
ਸ਼ੁਰੂਆਤ ਦੇ ਵਿੱਚ ਹੀ ਧਮਾਕਾ ਕਰਤਾ ਜਿਵੇਂ ਕਹਿ ਦਈਏ ਸ਼ੁਰੂਆਤ ਦੇ ਵਿੱਚ।
ਉਦੋਂ ਇਹ ਸ਼ੁਰੂਆਤੀ ਧਮਾਕਾ ਹੈਗਾ ਜੀ ਆਪਣਾ।
ਤੇ ਜਿਹੜਾ ਇੱਧਰਲੇ ਪਾਸੇ ਖੜਾ ਜੀ ਕੁਬੋਟਾ?
ਇਹ ਟਰੈਕਟਰ ਜੀ ਆਪਾਂ ਮੰਨ ਕੇ ਚੱਲੋ ਵਾਹਣ ਵੂਹਣ ਵਾਹੁੰਦੇ ਸੀ, ਤਾਂ ਕਰਕੇ ਹਜੇ ਧੋਤਾ ਧਾਤਾ ਨਹੀਂ ਗਿਆਗਾ।
ਠੀਕ ਹੈ ਜੀ।
ਤੇ ਇਹ ਟਰੈਕਟਰ ਫਸਟ ਪਾਰਟੀ ਦੇ ਨਾਂ ਆ ਜੀ।
ਜੀ।
ਇਹ ਤਿੰਨ ਸਪੀਡ ਚ ਆ ਗਿਆ ਜੀ।
ਤਿੰਨ ਸਪੀਡ ਚ ਹੈ।
ਹਾਂਜੀ ਹਾਂ, ਨਾਲ ਦੇ ਟਾਇਰ ਨੇ ਜੀ।
ਜੀ।
ਐਮ ਆਰ ਐਫ ਦੇ ਨੱਬੇ ਪੈਸੇ ਖੁੱਲੇ ਟਾਇਰ ਨੇ ਜੀ।
ਇਹ ਪਚਵੰਜਾ।
ਮੂਹਰਲੇ ਟਾਇਰ ਇਹ ਵੱਡੇ ਆ ਗਏ ਜੀ ਛੇ ਪੰਜਾਹ ਵੀਹ ਵਾਲੇ ਇਹਦੇ ਚ।
ਠੀਕ ਹੈ ਜੀ।
ਜਿਹੜਾ ਪੁਰਾਣਾ ਮਾਡਲ ਆਉਂਦਾ ਸੀ ਇਹ ਤਿੰਨ ਸਪੀਡ ਦੇ ਵਿੱਚ, ਉਹਦੇ ਆਉਂਦੇ ਸੀ ਸੱਤ ਪੰਜਾਹ ਸੋਲਾਂ ਦੇ ਟਾਇਰ।
ਹੂੰ ਓਕੇ, ਇਹ ਪਚਵੰਜਾ ਜ਼ੀਰੋ ਦੋ ਆ ਜੀ ਹਨਾ?
ਇਹ ਬਾਈ ਦੇ ਛੇਵੇਂ ਸੱਤਵੇਂ ਮਹੀਨੇ ਦੀ ਕਾਪੀ ਦੋ ਹਜ਼ਾਰ ਤੇਈ ਦੀ ਹੈ ਜੀ।
ਓਕੇ ਓਕੇ, ਇਹ ਕਿੰਨੀ ਹਾਰਸ ਪਾਵਰ ਚ ਆ ਜਾਂਦੀ ਟਰੈਕਟਰ?
ਇਹ ਪੰਜਾਹ ਹਾਰਸ ਪਾਵਰ ਚ ਆ ਜੀ।
ਪੰਜਾਹ ਹਾਰਸ ਪਾਵਰ ਚ ਹੈ ਇਹ।
ਹਾਂ ਜੀ ਹਾਂ।
ਓਕੇ, ਤਿੰਨ ਸਪੀਡ ਹੈ।
ਚਲਾਈ ਆਪਾਂ ਇਹਦੇ ਨਾਲ ਆਪ ਦਾ ਖੇਤ ਵਾਹਿਆ ਹੈਗਾ ਜੀ।
ਓਕੇ।
ਚਲਾਈ ਦਾ ਇੰਨਾ ਟਰੈਕਟਰ ਚੰਗਾ ਹੈ ਤੇ ਡੀਜ਼ਲ ਖਰਚਾ ਘੱਟ, ਬਹੁਤ ਜ਼ਿਆਦਾ ਚੰਗਾ ਟਰੈਕਟਰ ਹੈ, ਬੰਦਾ ਸਾਰੀ ਦਿਹਾੜੀ ਵਾਹ ਕੇ ਲੈ ਜੇ।
ਹੂੰ ਬਾਕੀ ਧਰਮੇ ਜਿਹੜਾ ਚੁਰੰਜਾ ਦਸ ਦੇ ਹਿੱਸਾ ਆਉਂਦਾ ਨਾ, ਇਹਦੇ ਸੇਮ ਉਹੀ ਹਿੱਸਾ ਹੁੰਦਾ ਨਾ ਜੀ?
ਹਾਂਜੀ ਹਾਂ।
ਚੁਰੰਜਾ ਦਸ ਦੇ ਵਿੱਚ ਵੀ ਇਹੀ ਆਉਂਦਾ।
ਹਾਂਜੀ ਹਾਂ, ਇਹ ਜਾਪਾਨ ਦੀ ਤਕਨੀਕ ਹੈ ਜੀ।
ਹਾਂ, ਜਾਪਾਨ ਦੀ ਤਕਨੀਕ ਹੈ ਇਹ।
ਹੈ ਨਹੀਂ।
ਬਾਕੀ ਹੋਰ ਮੈਂ ਤੁਹਾਨੂੰ ਦੱਸਦਾ ਇਹ ਟਰੈਕਟਰ।
ਇੱਕ ਇਹ ਦੇਖੋ ਜੀ, ਤੁਹਾਨੂੰ ਇੱਕ ਸਿਫਤ ਹੋਰ ਦੱਸਦਾ ਕਬੋਟੇ ਦੀ।
ਹਾਂਜੀ
ਤੁਸੀਂ ਆਪਣੇ ਕੋਲੇ ਵੀ ਟਰੈਕਟਰ ਪੰਦਰਾਂ ਖੜੇ ਆ, ਹਜ਼ਾਰਾਂ ਟਰੈਕਟਰ ਨੇਗੇ ਬਣਦੇ ਆ ਮਾਰਕੀਟ ਦੇ ਵਿੱਚ।
ਹਾਂਜੀ। ਹੂੰ ਹੂੰ ਜੀ।
ਇਹਦੀ ਇਹ ਟਰੈਕਟਰ ਇੰਨਾ ਇੰਜਣ ਇਹਦਾ ਰੈਲਾ ਹੈਗਾ, ਇੰਨਾ ਰੈਲਾ ਹੈ ਵੀ ਸਭ ਤੋਂ ਛੋਟੀ ਬੈਟਰੀ ਇਹ ਕੰਪਨੀ ਧਰਦੀ ਹੈ ਇਹਦੇ, ਤਾਂ ਕਰਕੇ ਇਹਦੀ ਛੋਟੀ ਛੋਟੀ ਬੈਟਰੀ ਹੁੰਦੀ ਹੈਗੀ।
ਹਾਂਜੀ। ਅੱਛਾ। ਹੂੰ
ਤੁਸੀਂ ਐਡੀ ਛੋਟੀ ਬੈਟਰੀ ਕੋਈ ਵੀ ਟਰੈਕਟਰ ਦੀ ਦਿਖਾ ਦਿਓ, ਮੇਰੀ ਗਾਰੰਟੀ ਹੈ।
ਬਾਕੀ ਹੋਰ ਵੀ ਹੈ ਜੀ, ਇਹ ਟਰੈਕਟਰ ਇੰਨਾ ਕੁ ਸਾਇਲੈਂਟ ਹੈ, ਇਹਦੇ ਉੱਪਰ ਕਹਿੰਦੇ ਠੋਲੂ ਖੜਾ ਕਰਦੀ ਹੈ ਨਾ, ਉਹ ਵੀ ਨਹੀਂ ਡਿੱਗਦਾ।
ਹਾਂ, ਉਹ ਲੀੜੇ ਦਾ ਪਾਣੀ ਦਾ ਗਲਾਸ ਧਰ ਦਿੰਦੇ ਹੈਗੇ, ਐ ਨਹੀਂ ਹੈਗਾ ਵੀ ਡੁੱਲ ਜੂ।
ਹਾਂ, ਕਿਉਂਕਿ ਮੈਂ ਪਿੱਛੇ ਜਿਹੇ ਨਾ ਕਿ ਇਹਨਾਂ ਦੀ ਐਡ ਕਰਕੇ ਆਇਆ ਸੀ, ਉਹਨਾਂ ਨੇ ਸਾਰੀਆਂ ਚੀਜ਼ਾਂ ਉਦੋਂ ਕਰਕੇ ਦਿਖਾਈਆਂ, ਉਹਨਾਂ ਨੇ ਦਸ ਸਿੱਕੇ ਉੱਪਰ ਖੜੇ ਕਰਤੇ ਜੀ ਸਟਾਰਟ ਟਰੈਕਟਰ ਦੇ, ਡਿੱਗੇ ਨਹੀਂ।
ਹਾਂ ਹਾਂ ਜੀ ਹਾਂ, ਰੇਲਾ ਵੀ ਇੰਨਾ ਹੈ ਜੀ, ਤਾਂ ਹੀ ਐਡੀ ਛੋਟੀ ਬੈਟਰੀ ਨਾਲ ਸਟਾਰਟ ਹੁੰਦਾ।
ਇੰਨਾ ਸਾਇਲੈਂਟ ਟਰੈਕਟਰ ਆ। ਹਾਂ ਹਾਂ, ਬਾਕੀ ਹੋਰ ਵੀ ਇਹਦੇ ਵਿੱਚ ਗੱਲ ਆ ਇੱਕ, ਇਹਦੇ ਨਾ ਤੁਹਾਨੂੰ ਜਿੰਨਾ ਮਰਜ਼ੀ ਟੌਪ ਮਾਡਲ ਲੈ ਲਓ, ਇਹ 'ਚ ਤੁਹਾਨੂੰ ਹੀਟ ਗਾਰਡ ਨਹੀਂ ਮਿਲਣਗੇ।
ਨਹੀਂ, ਉਹ ਤਾਂ ਹੈ, ਇਹ ਟੌਪ ਵਾਲਾ ਮਾਡਲ ਹੈ ਜੀ, ਇਹ
ਹਾਂ, ਕਿਉਂਕਿ ਇਹਦੇ ਵਿੱਚ ਨਾ ਜਿਹੜਾ ਕਾਰਨ ਕੀ ਇਹਦੀ ਬਣਤਰ ਹੀ ਐਸੀ ਆ ਵੀ ਇਹਦੇ ਇੰਜਨ ਦਾ ਸੇਕ ਡਰਾਈਵਰ ਦੇ ਪੈਰਾਂ ਨੂੰ ਜਾਂਦਾ ਹੀ ਨਹੀਂ, ਜਾਂਦਾ ਹੀ ਨਹੀਂ।
ਜਾਂਦੇ ਹੀ ਨਹੀਂ, ਜਾਂਦੇ ਹੀ ਨਹੀਂ ਹੈਗਾ।
ਇਹ ਇਹਦੀ ਕੀ ਡਿਮਾਂਡ ਹੈ ਜੀ?
ਇਹਦਾ ਰੇਟ ਹੈਗਾ ਜੀ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ। ਬਾਕੀ ਜਿਹੜਾ ਤੁਹਾਡਾ ਵੀਡੀਓ ਦੇਖ ਕੇ ਆਊਗਾ, ਉਹਦਾ ਫਿਰ ਤੁਹਾਨੂੰ ਪਤਾ ਮਾਨਤਾਨ ਕਰਾਂਗੇ, ਉਹ ਤੁਸੀਂ ਆਪ ਹੀ ਕਰਾ ਦਿਓ।
ਹਾਂਜੀ ਹਾਂਜੀ, ਖੁੱਲੇ ਦਿਲ ਨਾਲ ਮਾਣ ਤਾਣ ਕਰਾਂਗੇ। ਠੀਕ ਹੈ ਜੀ।
ਤੇ ਬਾਬਾ ਜੀ, ਇੱਧਰ ਜਿਹੜਾ ਖੜਾ, ਆਪਣਾ ਸ਼ੁਰੂਆਤ ਕਰਦੇ ਹਾਂ ਹੁਣ ਸੋਨਾਲੀਕਾ ਤੋਂ ਹਨਾ?
ਹਾਂਜੀ।
ਵਰਲਡ ਟਰੈਕ ਸੱਠ ਖੜਾਗਾ।
ਇਹ ਦੋ ਹਜ਼ਾਰ ਇੱਕੀ ਮਾਡਲ ਆ ਗਿਆ ਜੀ।
ਅੱਛਾ।
ਫੋਰ ਵੀਲ ਦੇ ਵਿੱਚ ਆ ਗਿਆ ਜੀ।
ਜੀ।
ਪੰਜਾਬ ਨੰਬਰ ਆ ਗਿਆ ਜੀ।
ਹੂੰ।
ਚਾਰੇ ਟਾਇਰ ਨਾਲ ਦੇ ਜੀ ਇਹਦੇ।
ਅੱਛਾ, ਚਾਰੇ ਟਾਇਰ ਨਾਲ ਦੇ ਨੇ।
ਨਾਲ ਦੇ ਜੀ, ਨਾਲ।
ਫਿਰ ਇਹ ਚੱਲ ਕਿੰਨਾ ਕੁ ਗਿਆ ਹੋਣਾ?
ਇਹ ਲਗਭਗ ਚੱਲਿਆ ਹੋਊ ਬਾਰਾਂ ਤੇਰਾਂ ਸੌ ਘੰਟਾ ਚੱਲਿਆ।
ਬਾਰਾਂ ਤੇਰਾਂ ਸੌ ਘੰਟਾ।
ਲਗਭਗ।
ਓਕੇ ਓਕੇ
ਹਾਂਜੀ ਹਾਂ, ਸਭ ਕੁਝ ਨਾਲ ਹੀ ਹੈ ਜੀ ਇਹਦੇ, ਜਿਵੇਂ ਆਇਆ ਕਿ ਛਤਰੀ ਛੁਤਰੀ ਸਭ ਕੁਝ ਨਾਲ ਹੈ।
ਠੀਕ ਹੈ ਜੀ। ਇਹਦੀ ਡਿਮਾਂਡ ਕੀ ਹੈ?
ਇਹਦਾ ਰੇਟ ਹੈਗਾ ਜੀ ਅੱਠ ਲੱਖ ਦਸ ਹਜ਼ਾਰ ਰੁਪਏ।
ਅੱਠ ਲੱਖ ਤੇ ਦਸ ਹਜ਼ਾਰ।
ਇਹ ਥ੍ਰੀ ਸਪੀਡ 'ਚ ਆ ਗਿਆ ਜੀ।
ਜੀ।
ਇਹਦੇ ਵਿੱਚ ਜਿਹੜਾ ਗੇਅਰ ਆ ਗਿਆ ਜੀ, ਇਹ ਐਸ ਗੇਅਰ ਵਾਲਾ ਆ ਗਿਆ ਜੀ, ਜਿਹੜਾ ਕਿ ਮੰਨੋ ਪਚੱਤਰ ਤੇ ਨੱਬੇ ਪਾਵਰ ਦੇ ਟਰੈਕਟਰ 'ਚ ਆਉਂਦਾ ਇਹ ਇਹਦੇ ਉਹ ਗੇਅਰ ਲੱਗਿਆ ਕੰਪਨੀ ਵੱਲੋਂ।
ਹਾਂਜੀ, ਜੀ। ਠੀਕ ਹੈ ਜੀ। ਇਹ ਉਦਾਂ ਵੀ ਇਹ ਚੇਂਜਰ ਚ ਹੈ ਜੀ?
ਆਹ ਸਾਈਡਲ ਗੇਅਰ ਆ ਗਿਆ ਜੀ।
ਹਾਂ।
ਥ੍ਰੀ ਸਪੀਡ ਆ ਗਿਆ ਜੀ।
ਜੀ।
ਉਹ ਆ ਗਿਆ ਥ੍ਰੀ ਸਪੀਡ ਆ ਗਿਆ ਜੀ, ਆਹ ਚੇਂਜਰ ਆ ਗਿਆ, ਸਾਈਡ ਕਲੱਚ ਆ ਗਿਆ, ਸਾਰੇ ਫੰਕਸ਼ਨ ਨੇ ਜੀ ਇਹਦੇ ਵਿੱਚ। ਨਾ ਇੱਕ ਵੱਡੀ ਖੂਬੀ ਹੈ ਟਰੈਕਟਰ 'ਚ ਸਾਰਿਆਂ 'ਚ ਹੀ, ਇਕੱਲੇ ਆਪਣੇ 'ਚ ਨਹੀਂ।
ਹਾਂਜੀ, ਹਾਂਜੀ।
ਜਿਹੜਾ ਬਾਲ ਟਰੈਕ ਦੇ ਵਿੱਚ ਜਿਹੜਾ ਇਹ ਟਰੈਕਟਰ ਆ ਗਿਆ, ਇਹਦੇ 'ਚ ਮਾਡਲ ਇੱਕ ਆਉਂਦਾ।
ਹਾਂ, ਅੱਛਾ।
ਇਹ 'ਚ ਉਲਝਣ ਦੀ ਲੋੜ ਹੀ ਨਹੀਂ, ਚਾਹੇ ਸਾਥੋਂ ਲਓ, ਕਿਤੋਂ ਵੀ ਲਓ ਉਹਨੂੰ।
ਹੂੰ।
ਇਹ ਨਹੀਂ ਹੈਗਾ ਵੀ ਇਹਦੇ 'ਚ ਦੋ ਮਾਡਲ ਆ ਗਏ ਜਾਂ ਤਿੰਨ, ਜਿਵੇਂ ਹੋਰ ਟਰੈਕਟਰਾਂ 'ਚ ਆਉਂਦੇ ਆ।
ਠੀਕ ਆ।
ਉਹਦੇ ਕਈ ਕਈ ਮਾਡਲ ਆ ਜਾਂਦੇ ਜਿਵੇਂ।
ਹਾਂ।
ਜਿਹੜਾ ਬਾਲ ਟਰੈਕ ਜਿਹਦੇ ਤੇ ਲਿਖਿਆ ਆ ਗਿਆ ਸੱਠ, ਇਹਦੇ ਤੇ ਦੋ ਹੀ ਮਾਡਲ ਆਉਂਦੇ ਆ, ਇਹ ਊਂ ਇੱਕ ਆਉਂਦਾ ਜਾਂ ਤਾਂ ਇਹਦੇ 'ਚ ਆਊਗਾ ਮੰਨ ਕੇ ਚੱਲੋ ਟੂ ਵੀਲ 'ਚ ਜਾਂ ਫੋਰ ਵੀਲ 'ਚ, ਚੀਜ਼ ਇਹੀ ਹੋਊਗੀ।
ਹਾਂਜੀ, ਜਾਂ ਫੋਰ ਵੀਲ ਜੀ, ਸੇਮ ਠੀਕ ਹੈ ਜੀ।
ਬਸ। ਹਾਂ, ਥ੍ਰੀ ਸਪੀਡ A B C ਚ ਆ ਗਿਆ।
ਠੀਕ ਆ, ਠੀਕ ਆ, ਠੀਕ ਆ। ਤੇ ਜਿਹੜਾ ਇਧਰਲੇ ਪਾਸੇ ਖੜਾ ਜੀ ਬਵੰਜਾ ਦਸ?
ਇਹ ਆ ਗਿਆ ਜੀ ਬਵੰਜਾ ਦਸ।
ਹਾਂਜੀ।
ਦੋ ਹਜ਼ਾਰ ਤੇਈ ਮਾਡਲ ਆ ਜੀ।
ਓਕੇ।
ਇਹ ਨਹੀਂ ਗੱਲ ਹੋਊਗੀ ਵੀ ਕੱਲੀ ਕਾਪੀ ਤੇਈ ਦੀ ਹੋਊਗਾ ਆਪਣੇ ਟਰੈਕਟਰਾਂ 'ਚ, ਇਹ ਗੱਲ ਤੁਹਾਨੂੰ ਮੈਂ ਦੱਸ ਦਿੰਦਾ।
ਠੀਕ ਹੈ ਜੀ।
ਅਸੀਂ ਤੁਹਾਨੂੰ ਮੈਨੂਫੈਕਚਰ ਵੀ ਨਾਲ ਦੱਸਾਂਗੇ।
ਓਕੇ।
ਇਹ ਦੋ ਹਜ਼ਾਰ ਤੇਈ ਦਾ ਬਣਿਆ ਵੇ।
ਠੀਕ ਹੈ ਜੀ।
ਠੀਕ ਹੈ ਨਾ ਜੀ?
ਹੂੰ।
ਨਾਲ ਦੇ ਟਾਇਰ ਨੇ ਜੀ।
ਜੀ।
ਸਾਢੇ ਚਾਰ ਸੌ ਘੰਟਾ ਓਰੀਜਨਲ ਚੱਲਿਆ ਜੀ।
ਓਕੇ, ਸਾਢੇ ਚਾਰ ਸੌ ਘੰਟਾ।
ਹਾਂਜੀ ਹਾਂ।
ਠੀਕ ਹੈ ਜੀ।
ਇਹ ਗੇਅਰ ਪ੍ਰੋ ਚ ਆ ਗਿਆ ਜੀ, ਇਹ ਆ ਗਿਆ ਜੀ ਫੋਰ ਸਪੀਡ 'ਚ।
ਠੀਕ ਹੈ ਜੀ, ਫੋਰ ਸਪੀਡ ਹੈ।
ਡਿਸਟ੍ਰੀਬਿਊਟਰ ਦੇ ਨਾਲ ਕੰਪਨੀ ਦਿੰਦੀ ਹੈ।
ਹੂੰ, ਗੇਅਰ ਪ੍ਰੋ ਆ।
ਹਾਂਜੀ।
ਬਾਕੀ ਟੌਪ ਮਾਡਲ ਹੈ ਜੀ ਇਹ ਹਨਾ?
ਹਾਂ, ਜਮਾ ਟੌਪ ਆ ਗਿਆ।
ਬਵੰਜਾ ਦਸ ਦਾ ਟੌਪ ਮਾਡਲ ਆ।
ਹਾਂਜੀ ਹਾਂ। ਇਹਦਾ ਰੇਟ ਹੈਗਾ ਜੀ ਅੱਠ ਲੱਖ ਤੇ ਦਸ ਹਜ਼ਾਰ ਰੁਪਿਆ।
ਠੀਕ ਹੈ ਜੀ।
ਹਾਂਜੀ, ਬਿਲਕੁਲ ਨਵਾਂ ਟਰੈਕਟਰ ਹੈ।
ਓਕੇ, ਮਾਡਲ ਤੇ ਹੀ ਆ।
ਮਾਡਲ ਦੋ ਹਜ਼ਾਰ ਤੇਈ ਹੈ।
ਤੇ ਜਿਹੜਾ ਇਧਰਲੇ ਪਾਸੇ ਖੜਾ ਪੰਜ ਸੌ ਪਚਵੰਜਾ?
ਇਹ ਆ ਗਿਆ ਜੀ ਦੋ ਹਜ਼ਾਰ ਉੱਨੀ ਮਾਡਲ।
ਹਾਂਜੀ।
ਪੰਜਾਬ ਨੰਬਰ ਹੈ ਜੀ।
ਜੀ।
ਕਾਪੀ ਇਹਦੀ ਵੀਹ ਚ ਬਣੀ ਵੀ ਹੈ ਜੀ।
ਓਕੇ।
ਟਾਇਰ ਚਾਰੇ ਨਾਲ ਦੇ।
ਠੀਕ ਹੈ ਜੀ।
ਇਹ ਡਿਸਟ੍ਰੀਬਿਊਟਰ ਦੇ ਨਾਲ ਹੈਗਾ ਜੀ।
ਓਕੇ।
ਪਾਵਰ ਸਟੀਅਰਿੰਗ ਆ ਗਿਆ ਜੀ।
ਹੂੰ।
ਹਾਈ ਲੋ ਚ ਆ ਗਿਆ ਜੀ।
ਜੀ।
ਟਰੈਕਟਰ ਜਮਾ ਨਵਾਂ ਹੈਗਾ ਜੀ।
ਲੈ ਵੀ।
ਇਹਦਾ ਰੇਟ ਹੈਗਾ ਜੀ ਸਵਾ ਪੰਜ ਲੱਖ ਰੁਪਏ।
ਸਵਾ ਪੰਜ ਲੱਖ।
ਹਾਂਜੀ ਹਾਂ, ਦਸ ਹਜ਼ਾਰ ਤੁਹਾਡੇ ਖਾਤਰ ਛੋਟ ਕਰਤੀ। ਮੁੱਲ ਪੰਜ ਪੈਂਤੀ ਸੀ, ਸਵਾ ਪੰਜ ਲੱਖ ਰੁਪਏ।
ਠੀਕ ਹੈ ਜੀ। ਸਵਾ ਪੰਜ ਰਹਿ ਗਿਆ।
ਹਾਂਜੀ ਹਾਂ।
ਚਲੋ ਬਹੁਤ, ਮੈਂ ਕਾਹਨੂੰ ਬੋਲਣਾ ਹੁਣ, ਤੁਸੀਂ ਆ ਕੇ ਆਪ ਹੀ ਮਾਨਤਾਨ ਕਰਾ ਦਿਓ। ਤੇ ਜਿਹੜਾ ਇਧਰਲੇ ਪਾਸੇ ਆ ਗਿਆ ਜੀ ਡੀ I ਸੱਠ ਸੋਨਾਲੀਕਾ?
ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ।
ਹੂੰ।
ਤੇਈ ਦੇ ਸਾਰੇ ਮਾਰਕੇ ਹੋਣਗੇ ਜੀ ਇਹਦੀ।
ਜੀ।
ਪਲੇਟ ਵੀ ਚੈੱਕ ਕਰ ਸਕਦੇ ਹੋ ਤੁਸੀਂ, ਦੋ ਹਜ਼ਾਰ ਤੇਈ ਦੀ ਮੇਨ ਪਲੇਟ।
ਹੂੰ, ਬਾਕੀ ਕੰਡੀਸ਼ਨ ਹੀ ਦੱਸਦਾ ਸੋਹਣੀ ਬਹੁਤ ਆ ਨਾ।
ਹਾਂਜੀ ਹਾਂ, ਫਸਟ ਪਾਰਟੀ ਦੇ ਨਾਮ ਹੈ ਜੀ ਇਹ।
ਹੂੰ।
ਤੇ ਜਹਾਜ਼ੀ ਟਾਇਰ ਆ ਗਈ ਇਹਦੇ ਮੂਹਰਲੇ ਮਗਰਲੇ ਟਾਇਰ ਚ ਨਾਲ ਦੇ ਆ ਗਏ ਜੀ ਇਹਦੇ।
ਜੀ। ਠੀਕ ਹੈ ਜੀ।
ਇਹ ਚੱਲਿਆ ਹੋਇਆ ਹੋਊਗਾ ਜੀ ਮੇਰੇ ਹਿਸਾਬ ਚ ਲਗਭਗ ਸਾਢੇ ਛੇ ਸੌ ਛੇ ਸਾਢੇ ਛੇ ਸੌ ਘੰਟਾ ਚੱਲਿਆ ਹੋਇਆ।
ਓਕੇ, ਬਾਕੀ ਧਰਮੇ ਆ ਦੇਖ ਲੈ, ਸਟਿੱਕਰਾਂ ਦੇ ਹਲੇ ਤੱਕ ਦਾਗ।
ਹਾਂਜੀ ਹਾਂ, ਬਿਲਕੁਲ ਨਵਾਂ ਟਰੈਕਟਰ ਹੈ ਜੀ।
ਹੂੰ
ਆ ਥੋੜਾ ਜਿਹਾ ਤੁਹਾਨੂੰ ਪਤਾ ਨਾ, ਰੇਤਾ ਰੂਤਾ ਜਿਹਾ ਪਈ ਜਾਂਦਾ, ਨੇਰੀਆਂ ਚੱਲਦੀਆਂ।
ਸਹੀ ਗੱਲ ਹੈ ਜੀ। ਪੰਜਾਬ ਨੰਬਰ ਆ ਇਹ?
ਹਾਂਜੀ ਹਾਂ, ਪੰਜਾਬ ਫਸਟ ਪਾਰਟੀ ਤੇ ਨੌ ਹੈ।
ਓਕੇ, ਇਹ
ਇਹ ਤਿੰਨ ਸਪੀਡ ਚ ਆ ਗਿਆ ਜੀ ਤੇ ਸਾਈਡ ਕਲੱਚ ਆ ਗਿਆ ਜੀ।
ਜੀ
ਇਹ ਟੌਪ ਵਾਲਾ ਮਾਡਲ ਹੈ ਜੀ ਡੀ I ਸੋਚ।
ਠੀਕ ਹੈ।
ਇਹ ਟਰੈਕਟਰ ਟਾਰਕ ਪਲੱਸ ਚ ਆ ਗਿਆ ਜੀ।
ਓਕੇ ਓਕੇ ਕਿੰਨੇ ਦਾ ਦੇ ਦਈਏ ਫਿਰ ਆਪਾਂ ਇਹ?
ਹਾਂਜੀ। ਇਹਦਾ ਰੇਟ ਹੈਗਾ ਜੀ ਸੱਤ ਲੱਖ ਪੈਂਤੀ ਹਜ਼ਾਰ ਰੁਪਏ।
ਸੱਤ ਲੱਖ ਤੇ ਪੈਂਤੀ ਹਜ਼ਾਰ, ਓਕੇ। ਤੇ ਜਿਹੜਾ ਇਧਰਲੇ ਪਾਸੇ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ?
ਇਹ ਪੀਵੀ ਇਕੱਤੀ ਨੰਬਰ ਆ ਗਿਆ ਜੀ।
ਮਾਨਸਾ ਦਾ।
ਹਾਂਜੀ ਹਾਂ, ਫਸਟ ਪਾਰਟੀ ਦੇ ਘਰੋਂ ਆਇਆ ਹੋਇਆ ਟਰੈਕਟਰ ਹੈ ਜੀ ਇਹ।
ਹੂੰ। ਜੀ।
ਚਾਰੇ ਟਾਇਰ ਨਾਲ ਦੇ ਆ ਜੀ।
ਅੱਛਾ।
ਹਾਂਜੀ।
ਹੂੰ
ਇਹ ਸੋਲਾਂ ਦੇ ਟਾਇਰਾਂ ਵਾਲਾ ਟਰੈਕਟਰ ਹੈ ਜੀ, ਇਹਦੇ ਤੇ ਦੋ ਸੌ ਪੈਂਤੀ ਐਨ ਐਮ ਲਿਖਿਆ ਹੁੰਦਾ ਹਾਈ ਟਾਰਕ।
ਠੀਕ ਹੈ ਜੀ।
ਓਰੀਜਨਲ ਕੰਪਨੀ ਦੇ ਸੋਲਾਂ ਦੇ ਟਾਇਰਾਂ ਦਾ ਇਹ।
ਓਕੇ।
ਇੱਕ ਤਾਂ ਚੌਦਾਂ ਦੇ ਟਾਇਰਾਂ ਚ ਅਗਲਾ, ਜਿਵੇਂ ਹੁਣ ਮੰਨ ਲਓ ਆਪਣਾ ਪੰਜ ਸੌ ਪਚਵੰਜਾ ਹੈ, ਉਹਦੇ ਵਾਲਾ ਸ਼ੌਂਕ ਨੂੰ ਸੋਲਾਂ ਦੇ ਪਵਾ ਲੂ।
ਪੰਜ ਹਾਂ, ਉਹ ਚੌਦਾਂ। ਹਾਂਜੀ।
ਉਹਦਾ ਵੱਖਰੀ ਗੱਲ ਹੈ। ਇਹ ਕੰਪਨੀ ਦੇ ਸੋਲਾਂ ਦੇ ਟਾਇਰਾਂ ਵਾਲਾ ਆ ਗਿਆ।
ਠੀਕ ਹੈ ਜੀ।
ਇਹ ਮਹਿੰਗਾ ਹੁੰਦਾ ਚੌਦਾਂ ਦੇ ਟਾਇਰਾਂ ਨਾਲੋਂ।
ਓਕੇ ਓਕੇ ਹਾਂ।
ਹਾਂ, ਆਪਾਂ ਉਸੇ ਰੇਟ ਤੇ ਹੀ ਦੇ ਦਿਆਂਗੇ।
ਠੀਕ ਹੈ ਜੀ। ਕਿੰਨੇ ਦਾ ਦੇ ਦਈਏ? ਸਿਕੰਦਰ ਚ ਆ ਜਾਂਦਾ ਨਾ ਜੀ ਇਹ?
ਹਾਂਜੀ ਹਾਂ, ਇਹ ਚੱਲਿਆ ਹੋਇਆ ਜੀ ਅੱਠ ਸੌ ਘੰਟਾ।
ਅੱਠ ਸੌ ਘੰਟਾ ਚੱਲਿਆ ਹੋਇਆ।
ਹਾਂਜੀ ਹਾਂ।
ਸੋਹਣਾ ਟਰੈਕਟਰ ਇਹ ਵੀ ਵਾਲਾ ਹੈ।
ਹਾਂਜੀ ਹਾਂ।
ਇਹਦੀ ਕੀ ਡਿਮਾਂਡ ਹੈ ਜੀ?
ਇਹ ਇਹਦੇ ਨਾਲੋਂ ਇੱਕ ਲੱਖ ਰੁਪਈਆ ਘੱਟ ਹੈ ਜੀ।
ਇਹਦੇ ਨਾਲੋਂ?
ਹਾਂਜੀ, ਇਹ ਛੇ ਲੱਖ ਪੈਂਤੀ ਹਜ਼ਾਰ।
ਓਕੇ।
ਇਹ ਦੋ ਹਜ਼ਾਰ ਬਾਈ ਦੇ ਮਾਰ ਕੇ ਹੈ, ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਦਾ ਬਣਿਆ ਹੋਇਆ।
ਠੀਕ ਹੈ ਜੀ।
ਦੋ ਹਜ਼ਾਰ ਤੇਈ ਚ ਨਿਕਲਿਆ।
ਤੇਜ਼ ਨਿਕਲਿਆ ਹੋਇਆ।
ਹਾਂਜੀ ਹਾਂ।
ਓਕੇ, ਤੇ ਜਿਹੜਾ ਇਧਰਲੇ ਪਾਸੇ ਖੜਾ ਚੁਰੰਜਾ ਜ਼ੀਰੋ ਪੰਜ?
ਇਹ ਟਰੈਕਟਰ ਆ ਗਿਆ ਜੀ ਆਪਣਾ ਦੋ ਹਜ਼ਾਰ ਵੀਹ ਤੇ ਇੱਕੀ ਮਾਡਲ ਜੀ। ਆਰਸੀ ਇਹਦੀ ਦੋ ਹਜ਼ਾਰ ਇੱਕੀ ਦੀ ਹੈ।
ਵੀਹ ਦੇ
ਦੋ ਹਜ਼ਾਰ ਵੀਹ ਬਣਿਆ ਹੋਇਆ ਇਹ ਟਰੈਕਟਰ।
ਠੀਕ ਹੈ ਜੀ।
ਆਹ ਕੰਪਨੀ ਦੇ ਆ ਦੇਖੋ ਜੀ, ਇਹਦੇ ਵੇਟ ਲੱਗੇ ਹੋਏ ਆ ਜੀ।
ਹੂੰ
ਚਾਰ ਪਲੇਟਾਂ ਨੇ ਜੀ, ਆ ਮਹਿੰਗੀਆਂ ਲਾਈਟਾਂ ਲੱਗੀਆਂ ਹੋਈਆਂ ਆ ਗਈਆਂ ਜੀ ਇਹਦੇ।
ਸਹੀ।
ਚਾਰੇ ਟਾਇਰ ਨਾਲ ਦੇ ਆ ਜੀ ਇਹਦੇ।
ਅੱਛਾ।
ਕਨੋਪੀ ਛਤਰੀ ਆ ਜੀ ਇਹਦੇ ਨਾਲ। ਕਿਸੇ ਦਸ ਨੰਬਰ ਦੇ ਨਟ ਨੂੰ ਚਾਬੀ ਲੱਗੀ ਹੋਵੇ, ਆਪਣੀ ਜ਼ਿੰਮੇਵਾਰੀ ਹੋ।
Okay okay okay
condition ਦੇਖੋ ਜੀ, ਜਮਾ ਨਵੀਂ ਪਈ ਹੈ।
ਮਾਡਲ ਦੱਸਿਆ ਸੀ ਦੋ ਹਜ਼ਾਰ ਵੀਹ?
ਦੋ ਹਜ਼ਾਰ ਵੀਹ ਜੀ।
ਇਹ ਚੱਲ ਕਿੰਨਾ ਕੁ ਗਿਆ ਹੋਣਾ ਜੀ ਹੁਣ ਤੱਕ?
ਇਹ ਇਹ ਚੱਲਿਆ ਹੋਊਗਾ ਜੀ ਤੇਰਾਂ ਬਾਰਾਂ ਤੇਰਾਂ ਸੌ ਘੰਟਾ ਚੱਲਿਆ ਹੋਇਆ ਜੀ। ਵਿੱਚੋਂ ਵੀ ਦੇਖੋ ਜੀ ਟਰੈਕਟਰ ਦੇ ਦਰਸ਼ਨ ਕਰਕੇ।
ਸਹੀ ਗੱਲ ਹੈ, ਵਿੱਚੋਂ ਤਾਂ।
ਐਂ ਦੇਖੋ ਜੀ ਤੁਸੀਂ, ਸਲਾਂਸਰ ਦੇਖੋ।
ਹਾਂਜੀ।
ਭੋਰਾ ਰੰਗ ਨਹੀਂ ਮੱਚਿਆ, ਭੱਠੀ ਦੇਖੋ ਜੀ।
ਤੇ ਧਰਮੇ ਵਿੱਚ ਨਾ ਕੈਮਰਾ ਕਰਕੇ ਦਿਖਾ। ਫੁੱਲ ਦੇ ਫੁੱਲ ਨਿਕਲ
ਕੋਈ ਸਲੈਂਸਰ ਦੇਖ ਲਓ, ਚੈੱਕ ਕਰ ਲਓ ਤੇ ਭੱਠੀ ਚੈੱਕ ਕਰ ਲਓ।
ਸੌ ਦਾ ਸੌ ਨਿਕਲ ਖੜਾ ਪੂਰਾ।
ਨਿਕਲ ਨੁਕਲ ਨਟਾਂ ਦੇ ਉੱਤੇ ਜਿੰਨਾ ਵੀ ਹੈਗਾ ਸਾਰਾ।
ਬਾਕੀ ਆ ਦੇਖੀ, ਆ ਦੇ ਸੈਲਫ ਵਾਲੇ ਸਾਰੇ ਇਹਦੇ ਸਟਿੱਕਰ ਦੇ ਕੱਲਾ ਕੱਲਾ ਕਰਵਾ ਦੇ ਚੈੱਕ। ਆਹ ਲੈ ਦੇਖ, ਵਾਇਰਿੰਗ ਤੇ ਸਾਰੇ ਹਨਾ, ਆ ਸ਼ੀਲਾਂ ਤੇ ਕਰਾ ਦੇ ਚੈੱਕ ਲੈ। ਜਾਣੀ ਕਿ ਬਿਲਕੁਲ ਸੀਲਡ ਟਰੈਕਟਰ ਹੈ ਨਾ ਜੀ ਇਹ?
ਹਾਂਜੀ ਹਾਂ, ਪਿੱਛੇ ਦੀ ਨਾਲ।
ਹੂੰ ਪਿੱਛੋਂ ਵੀ ਦਿਖਾ, ਲਿੰਕਾਂ ਲੁੰਕਾਂ ਦਾ ਕਰਵਾ ਦੇ ਚੈੱਕ ਲੈ, ਰਿਮਾਂ ਦਾ ਕਰਵਾ ਦੇ ਚੈੱਕ ਹਨਾ।
ਦੇਖ। ਟਾਇਰ ਨਾਲ ਦੇ ਆ ਗਏ ਜੀ ਇਹਦੇ।
ਅੱਛਾ ਜੀ।
ਹਾਂ, ਹੁੱਕ ਇੱਥੇ ਹੀ ਪਈ ਹੈਗੀ, ਨਾਲ ਹੀ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਆਹ ਦੇਖੋ, ਮਗਰਾੜ ਤਾਂ ਤੋਂ ਬਿਲਕੁਲ ਸਾਫ਼ ਪਏ ਹੈ ਜੀ।
ਸਫਾਈ ਚ ਬਹੁਤ ਆ, ਸਾਂਭ ਚ ਬਹੁਤ ਹੈ।
ਬਹੁਤ ਸਮਾਈ ਚੱਲਿਆ ਹੋਇਆ ਟਰੈਕਟਰ ਹੈ ਜੀ।
ਇਹ ਇਹਦਾ ਕੀ ਪ੍ਰਾਈਸ ਰਹੂਗਾ?
ਇਹਦਾ ਰੇਟ ਹੈਗਾ ਜੀ, ਮੰਨ ਕੇ ਚੱਲੋ ਤੁਸੀਂ, ਇਹ ਹਜੇ ਲਿਆ ਕੇ ਖੜਾਇਆ ਆਪਾਂ ਟਰੈਕਟਰ।
ਅੱਛਾ।
ਅੱਜ ਉੱਥੋਂ ਵੀਡੀਓ ਵੀ ਪਵਾ ਰਹੇ ਆ।
ਠੀਕ ਹੈ ਜੀ, ਅੱਛਾ।
ਇਹਦਾ ਗਿਆਰਾਂ ਕੁ ਲੱਖ ਰੁਪਏ ਦਾ ਦੇ ਦਿਆਂਗੇ ਜੀ ਆਪਾਂ।
ਗਿਆਰਾਂ ਲੱਖ ਦਾ ਜੀ। ਲੈ ਮਿੱਤਰੋ, ਗਿਆਰਾਂ ਲੱਖ ਦੇ ਵਿੱਚ ਦੋ ਹਜ਼ਾਰ ਓਕੇ।
ਇਹ ਮੈਕੋ ਪੰਪ ਆ ਜੀ। ਹਾਂਜੀ ਹਾਂ, ਸੀਆਰਡੀ ਨਹੀਂ ਹੈਗਾ। ਇਹ ਬੰਦ ਹੋ ਚੁੱਕਿਆ, ਤੁਹਾਨੂੰ ਵੀ ਪਤਾ ਜੀ।
ਠੀਕ ਹੈ ਜੀ। ਹੂੰ ਤੇ ਲੈ ਮਿੱਤਰੋ, ਕਰੋ ਸੰਪਰਕ ਜੇ ਕਿਸੇ ਸੱਜਣ ਨੇ ਮਾਲਕ ਬਣਨਾ ਘੈਂਟ ਟਰੈਕਟਰ ਦੇ।
ਆਹ ਦੇਖੋ ਜੀ, ਇਹ ਆ ਗਿਆ ਜੀ ਦੋ ਹਜ਼ਾਰ ਉੱਨੀ ਪਲੱਸ ਵੀਹ।
ਠੀਕ ਹੈ ਜੀ।
ਦੋ- ਇਹ ਤਰਵੰਜਾ ਦਸ, ਇਹ ਵੀ ਟਰੈਕਟਰ ਬੰਦ ਹੋ ਚੁੱਕਿਆ ਜੀ, ਤੁਹਾਨੂੰ ਪਤਾ ਹੀ ਹੈ ਸੀਆਰਡੀ।
ਹਾਂਜੀ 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 ਹਾਂਜੀ।
ਨਾਲ ਦੇ ਚਾਰੇ ਟਾਇਰ ਹੋਣਗੇ ਜੀ।
ਠੀਕ ਹੈ ਜੀ।
ਨੌਂ ਸੌ ਘੰਟਾ ਚੱਲਿਆ ਬਈ।
ਅੱਛਾ, ਓਰੀਜਨਲ ਨੌਂ ਸੌ ਘੰਟਾ ਹੀ ਚੱਲਿਆ।
ਹਾਂਜੀ ਹਾਂ, ਨੌਂ ਸੌ ਘੰਟਾ ਚੱਲਿਆ।
ਫਿਰ ਟਾਇਰ ਇਹਦੇ ਵੀ ਨਾਲ ਦੇ ਹੋਣੇ ਆ ਨਾ?
ਨਾਲ ਦੇ ਜੀ, ਪਚਾਸੀ ਪੈਸੇ ਟਾਇਰ ਨਾਲ ਦੇ ਆ ਜੀ।
ਹੂੰ ਧਰਮੇ ਲਿੰਕਾਂ ਨੂੰ
ਡਿਸਟ੍ਰੀਬਿਊਟਰ ਸਭ ਕੁਝ ਇਹਦੇ ਨਾਲ ਆ। ਆਹ ਲਿਫਾਫਾ ਵੀ ਕੰਪਨੀ ਦਾ ਨਾਲ ਦੀ ਹੈ।
ਅੱਛਾ, ਹਾਲੇ ਤੱਕ ਸੀਟਾਂ ਤੇ ਲਿਫਾਫਾ ਉਦਾਂ ਹੀ ਖੜਾ। ਓਕੇ, ਰਿਮਾ ਰੁਮਾ ਦਾ ਧਰਮੇ ਮਗਰਾੜਾਂ ਦਾ ਸਾਰੇ ਵਿੱਚੋਂ ਚੈੱਕ ਕਰਵਾ ਦੀ ਤੇ ਟਰੈਕਟਰ ਆਪਾਂ ਇਹ ਵੀ ਵਿੱਚੋਂ ਚੈੱਕ ਕਰ ਲੈਣਾ ਸੋ ਚੱਕ ਕੇ ਇਹਦੀ।
ਹਾਂ ਜੀ ਹਾਂ। ਆਹ ਏਅਰ ਕੂਲ ਕੂਲੈਂਟ ਲੱਗਿਆ ਹੋਇਆ ਇਹਦੇ ਮੂਹਰੇ ਆ ਕੇ।
ਹੂੰ
ਆਹ ਦੇਖੋ।
ਚਲੋ, ਸਾਰੀ ਬੈਰਿੰਗ ਦੇਖ ਲੈਣ, ਅੰਦਰੋਂ ਚੈੱਕ ਕਰਵਾ ਦੇ ਪੈਪ ਉੱਪਰ ਸਾਰੀਆਂ।
ਜਮਾ ਨਵਾਂ ਟਰੈਕਟਰ ਹੈ ਜੀ।
ਹੂੰ ਇਹ ਉੱਨੀ ਮਾਡਲ ਆ ਨਾ ਜੀ? ਵੀਹ ਦੀ ਆਰਸੀ ਬਣੀ ਹੋਈ ਹੈ।
ਹਾਂਜੀ ਹਾਂ ਦੋ ਹਜ਼ਾਰ ਉੱਨੀ ਦੇ ਲਾਸਟ ਦਾ ਜੀ ਇਹ।
ਇਹਦੀ ਕੀ ਡਿਮਾਂਡ ਹੈ?
ਇਹਦਾ ਰੇਟ ਹੈਗਾ ਜੀ ਛੇ ਲੱਖ ਪਚਾਨਵੇਂ ਹਜ਼ਾਰ।
ਛੇ ਲੱਖ ਤੇ ਪਚਾਨਵੇਂ ਹਜ਼ਾਰ। ਤੇ ਜਿਹੜਾ ਇਧਰਲੇ ਪਾਸੇ ਆ ਗਿਆ ਵਾ ਟਰੈਕ ਪਚੱਤਰ ਫੋਰ ਵੀਲ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਜੀ।
ਬਰਨਾਲਾ ਨੰਬਰ ਆ ਗਿਆ ਜੀ। ਟਾਇਰ ਚਾਰੇ ਨਾਲ ਦੇ ਜੀ ਇਹਦੇ।
ਅੱਛਾ, ਟਾਇਰ ਵੀ ਚਾਰੇ ਨਾਲ ਦੇ ਨੇ।
ਹਾਂਜੀ ਹਾਂ। ਸਾਰਾ ਇੱਧਰ ਉੱਥੋਂ ਹੀ ਦੇ ਦਿਓ ਬੇਟਾ।
ਧਰਮੇ ਦੇ ਪਲੇਟਫਾਰਮ ਦੇਖਾ ਖੁੱਲਾ ਡੁੱਲਾ ਕਰੋ, ਬਾਕੀ ਉਦਾਂ ਹੀ ਉਚਾਈ ਟਰੈਕਟਰ
ਸਾਰੇ ਵੇਟ ਨਾਲ ਆ ਜੀ ਇਹਦੇ ਕੰਪਨੀ ਦੇ।
ਹੂੰ
ਕਨੋਪੀ ਕੰਪਨੀ ਦੀ ਆ ਗਈ ਜੀ।
ਜੀ।
ਮਗਰ ਵੇਟ ਆ ਗਈ ਕੰਪਨੀ ਦੇ ਨਾਲ।
ਠੀਕ ਹੈ ਜੀ।
ਹਾਂਜੀ ਹਾਂ।
ਕੰਡੀਸ਼ਨ ਇਹਦੀ ਵੀ ਟਰੈਕਟਰ ਦੀ ਬਹੁਤ ਚੰਗੀ ਆ।
ਹਾਂਜੀ ਹਾਂ।
ਇਹ ਆ ਗਿਆ ਜੀ ਇੱਕੀ ਮਾਡਲ ਹਨਾ?
ਹਾਂਜੀ ਹਾਂ।
ਇਹ
ਇਹ ਚੱਲਿਆ ਬਈ ਹਜ਼ਾਰ ਕੁ ਘੰਟਾ ਚੱਲਿਆ ਬਈ।
ਅੱਛਾ, ਹਜ਼ਾਰ ਘੰਟੇ ਚੱਲਿਆ ਹੋਇਆ।
ਹਾਂਜੀ ਹਾਂ, ਇਹ ਦੇ ਦਿਆਂਗੇ ਜੀ ਆਪਾਂ ਨੌਂ ਲੱਖ ਦਾ।
ਨੌਂ ਲੱਖ ਦਾ, ਓਕੇ।
ਇਹ ਵੀ ਬੰਦ ਹੋ ਚੁੱਕਿਆ ਜੀ ਟਰੈਕਟਰ।
ਚੱਕੋ ਮਿੱਤਰੋ, ਨੌਂ ਲੱਖ ਦੇ ਵਿੱਚ ਇਧਰਲੇ ਪਾਸੇ ਆ ਗਿਆ।
ਇਹਦੇ ਨਾਲ ਦੀ ਟਾਇਰ ਟੂਰ ਆ ਜੀ, ਸਾਰਾ ਕੁਝ ਓਕੇ ਹੈ।
ਹਾਂ। ਖੁਦ ਜਿਵੇਂ ਕਹੀ ਦਈਏ ਵੀ ਇਸੇ ਘਰੋਂ ਤਿਆਰ ਹੋਇਆ ਹੋਇਆ ਟਰੈਕਟਰ ਕਹਿ ਸਕਦੇ ਹਾਂ।
ਇਹ ਜਮਾ ਐ ਮੰਨੋ ਵੀ ਆਪਣੇ ਨਾਲ ਹੀ ਫੈਕਟਰੀ ਆ ਗਈ।
ਹਾਂ, ਨਾਲ ਫੈਕਟਰੀ ਆ ਤੇ ਇੱਥੋਂ ਹੀ ਇਹ ਟਰੈਕਟਰ ਬਣਿਆ ਹੋਇਆ ਹਨਾ?
ਹਾਂਜੀ ਹਾਂ, ਦੇਖੋ ਇਹ ਦੋ ਹਜ਼ਾਰ ਨੌਂ ਹੈ ਜੀ।
ਜੀ।
ਇਹਦੀ ਹੁਣ ਆਪਾਂ ਟਾਇਰ ਤਾਂ ਦੇਖੋ ਨਾਲ ਦੇ ਰਹਿਣੇ ਹੀ ਨਹੀਂ ਸੀਗੇ।
ਹਾਂ, ਟਾਇਰ ਤਾਂ ਨਾਲ ਦੇ ਹੁੰਦੇ ਨੇ।
ਹਾਂ, ਤੇ ਦੂਜੇ ਇਹਦੇ ਚ ਪਲੱਸ ਪੁਆਇੰਟ ਇਹ ਹੈ, ਇਹਦੇ ਚਿੱਪ ਵਾਲੀ ਕਾਪੀ ਹੈ।
ਅੱਛਾ।
ਮੂਹਰੇ ਨੰਬਰ ਲਿਖਿਆ ਹੋਇਆ ਹੈਗਾ, ਮਲੇਰਕੋਟਲੇ ਦਾ ਲੋਕਲ ਨੰਬਰ।
ਅਠਾਈ ਨੰਬਰ ਹੈ, ਯਾਨੀ ਕਿ ਪੀਬੀ ਅਠਾਈ।
ਹਾਂਜੀ ਹਾਂ।
ਹੂੰ
ਆਹ ਸੋ ਸੂ ਸਾਰੀ ਓਰੀਜਨਲ ਹੈ।
ਓਕੇ।
ਹਾਂਜੀ ਹਾਂ, ਰਿਮ ਓਰੀਜਨਲ ਹੈ। ਕੋਈ ਲਿੰਕਾਂ ਦੀ ਮਾੜੀ ਮੋਟੀ ਟੱਚਿੰਗ ਫਚਿੰਗ ਹੋ ਸਕਦੀ ਹੈ ਇਹਦੇ ਚ ਵੀ, ਜਾਣੀ ਐ ਨਹੀਂ ਹੈਗਾ ਵੀ ਰਿਮ ਵੀ ਓਰੀਜਨਲ ਨੇਗੇ।
ਠੀਕ ਹੈ ਜੀ। ਜੀ। ਉਦਾਂ ਚੱਲ ਚਲਾਵੇ ਤਾਂ
ਟੈਂਕੀ ਤੋਂ ਚਲਾਈ ਦਾ ਵਾਹ ਕੇ ਲੈ ਕੇ ਜਾਣੀ।
ਅੱਛਾ।
ਹੁਣ ਤਾਂ ਵਾਹਣ ਵਿਹਲਾ ਪਿਆ ਜੀ।
ਹਾਂ।
ਹਲ ਪਾਉਣ ਵਾਹੁਣ।
ਮਾਡਲ ਦੱਸਿਆ ਸੀ ਦੋ ਹਜ਼ਾਰ ਨੌਂ?
ਦੋ ਹਜ਼ਾਰ ਨੌਂ।
ਓਕੇ, ਇਹਦੀ ਕੀ ਡਿਮਾਂਡ ਹੈ ਟਰੈਕਟਰ ਦੀ?
ਇਹਦਾ ਰੇਟ ਹੈਗਾ ਜੀ ਤਿੰਨ ਲੱਖ ਤੇ ਦਸ ਹਜ਼ਾਰ ਰੁਪਏ।
ਤਿੰਨ ਲੱਖ ਤੇ ਦਸ ਹਜ਼ਾਰ।
ਇਹ ਚਾਰ ਸਿਲੰਡਰ ਆ ਗਿਆ ਜੀ, ਚਾਰ ਸੌ ਪੰਜਾਹ।
ਠੀਕ ਹੈ।
ਇੱਕ ਇਹ ਚ ਤਿੰਨ ਸਿਲੰਡਰ ਆਉਂਦਾ, ਇਹ ਚਾਰ ਸਿਲੰਡਰ ਹੈ।
ਓਕੇ ਓਕੇ ਡਬਲ ਕਲੱਚ ਚ ਹੈ ਨਾ ਇਹ?
ਚੌਦਾਂ ਦੇ ਟਾਇਰਾਂ ਚ ਆ ਗਏ। ਹਾਂਜੀ ਹਾਂ, ਡਬਲ ਕਲੱਚ ਹੈ ਜੀ।
ਹੂੰ ਤੇ ਲੈ ਮਿੱਤਰੋ, ਕਰਿਓ ਸੰਪਰਕ।
ਇਹ ਤੋਂ ਬਿਨਾਂ ਹੀ ਆਪਣੇ ਕੋਲੇ ਤਿੰਨ ਜਿਹੜੇ ਟਰੈਕਟਰ ਹੋਰ ਨੇ, ਉਹ ਮਾੜਾ ਜਿਹਾ ਤੁਹਾਨੂੰ ਦੱਸ ਦਈਏ।
ਹਾਂਜੀ।
ਇਹ ਜਾਂ ਇੱਕ ਤਾਂ ਆਪਣੇ ਕੋਲ ਟਰੈਕਟਰ ਆ ਗਿਆ ਜੀ ਛਪੰਜਾ ਤੀਹ।
ਅੱਛਾ, ਛਪੰਜਾ ਤੀਹ ਵੀ ਖੜਾ ਹੈ।
ਹਾਂਜੀ ਹਾਂ।
ਉਹ ਕਿੰਨਾ ਮਾਡਲ ਹੈ?
ਦੋ ਹਜ਼ਾਰ ਬਾਈ ਦੇ ਬਾਰ੍ਹਵੇਂ ਦਾ।
ਅੱਛਾ, ਜਾਣੀ ਕਿ ਤੇਈ ਮਾਡਲ ਟਰੈਕਟਰ ਖੜਾ ਤੁਹਾਡੇ ਲਈ।
ਹਾਂ, ਨਿਕਲਿਆ ਹੋਇਆ ਤੇਈ ਚ ਹੈ ਜੀ, ਦੋ ਸੌ ਪੈਂਹਠ ਘੰਟੇ ਓਰੀਜਨਲ ਚੱਲਿਆ ਹੋਊ।
ਓਕੇ।
ਬਿਲਕੁਲ ਨਵਾਂ ਟਰੈਕਟਰ ਹੋਊਗਾ ਜੀ।
ਠੀਕ ਹੈ ਜੀ।
ਫਸਟ ਪਾਰਟੀ ਦੇ ਨਾਂ ਹੋਊਗਾ ਜੀ।
ਅੱਛਾ।
ਹਾਂਜੀ ਹਾਂ, ਉਹਦਾ ਰੇਟ ਮੌਕੇ ਤੇ ਜੀ।
ਉਹਦਾ ਰੇਟ ਮੌਕੇ ਤੇ ਆ।
ਹਾਂਜੀ ਹਾਂ।
ਛਪੰਜਾ ਹਾਂਜੀ।
ਇੱਕ ਆ ਗਿਆ ਜੀ। ਇੱਕ ਆ ਗਿਆ ਜੀ ਆਪਣੇ ਕੋਲੇ ਤੋਂ ਬਿਨਾ ਅਰਜਨ ਮੈਟ।
ਠੀਕ ਹੈ ਜੀ।
ਬਰਨਾਲਾ ਨੰਬਰ ਹੈ ਜੀ।
ਹੂੰ।
ਨਾਲ ਦੇ ਟਾਇਰ ਨੇ ਪੈਂਹਠ ਪੈਸੇ।
ਜੀ।
ਚੰਗਾ ਟਰੈਕਟਰ ਹੈ ਜੀ, ਉਹ ਆਪਣਾ ਮਿੱਤਰ ਇੱਥੇ ਲੈ ਕੇ ਗਿਆ ਹੋਵੇਗਾ ਖੇਤੀ ਦੇ ਕੰਮ ਕਰਜ।
ਲੈ ਕੇ ਗਿਆ ਹੋਇਆ ਕੰਮ ਤੇ। ਠੀਕ ਹੈ ਜੀ।
ਲੋਕਲੀ ਆਪਣੇ ਤੇ ਘਰਾਂ 'ਚ ਹੀ ਗਿਆ ਹੋਇਆ, ਕਿਰਾਏ ਕਰੂਏ ਦੇ ਜੀ।
ਜੀ ਜੀ।
ਤੇ ਬਰਨਾਲੇ ਦਾ ਨੰਬਰ ਹੈ ਜੀ ਉਹਦਾ।
ਅੱਛਾ।
ਉਹ ਦੇ ਦਿਆਂਗੇ ਜੀ ਆਪਾਂ ਪੰਜ ਲੱਖ ਦਾ।
ਪੰਜ
ਦੋ ਹਜ਼ਾਰ ਸੋਲਾਂ ਮਾਡਲ, ਅਰਜਨ ਮੈਟ ਚੇਂਜਰ ਵਾਲਾ, ਨਾਲ ਦੇ ਟਾਇਰ ਪੈਂਹਠ ਸੱਤਰ ਪੈਸੇ।
ਜੀ।
ਪੂਰਾ ਘੈਂਟ ਟਰੈਕਟਰ ਹੈਗਾ, ਵਾਹ ਕੇ ਲੈ ਕੇ ਜਾਣ, ਉਹ ਵੀ ਵਹੀ ਜਾਂਦੇ ਆ।
ਬਸ ਠੀਕ ਹੈ ਜੀ।
ਤੇ ਦੂਜੀ ਬੇਨਤੀ ਤੁਹਾਨੂੰ ਇਹ ਹੈ ਜੀ, ਕਿਸੇ ਨੇ ਕੋਈ ਟਰੈਕਟਰ ਕਿਰਾਏ ਤੇ ਲੈ ਕੇ ਜਾਣਾ ਹੋਇਆ, ਆਪਣਾ ਕੋਈ ਮਿੱਤਰ ਪਿਆਰਾ ਹੁੰਦਾ, ਕੋਈ ਆਪਣੇ ਨੇੜਤਾ ਦਾ ਹੁੰਦਾ, ਦਸ ਦਿਨਾਂ ਤੋਂ ਘੱਟ ਆਪਾਂ ਦਿੰਦੇ ਨਹੀਂ ਗੇ ਜੀ।
ਹਾਂਜੀ। ਹੂੰ। ਹਾਂਜੀ। ਠੀਕ ਹੈ ਜੀ।
ਦਸ ਦਿਨਾਂ ਤੋਂ ਵੱਧ ਚਾਹੇ ਅਗਲਾ ਦਸ ਮਹੀਨਿਆਂ ਤੇ ਲੈ।
ਬਸ ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਤੇ ਚੱਲਦਾ ਹੈ। ਹਰ ਇੱਕ ਟਰੈਕਟਰ ਦੇ ਉੱਪਰ ਲਗਭਗ ਜਿਵੇਂ ਉੱਚੇ ਮਾਡਲ ਨੇ, ਲੋਨ ਵੀ ਹੋ ਜੂ। ਤੁਹਾਡੇ ਲਈ ਵੀ ਕੋਈ ਪੁਰਾਣਾ ਟਰੈਕਟਰ ਆ, ਤੁਸੀਂ ਵਿੱਚ ਕਟਵਾਉਣਾ, ਉਹ ਵੀ ਕੱਟ ਲੈਣਗੇ ਨਾ ਜੀ?
ਵਿੱਚ ਕਟਵਾਉਣਾ ਹੈਗਾ ਜੀ, ਵਿੱਚ ਵੀ ਕੱਟਾਂਗੇ।
ਹਾਂਜੀ।
ਵਿੱਚ ਰੇਟ ਲਾ ਦਿਆਂਗੇ, ਕਿਸੇ ਦਾ ਵੱਧ ਵਿਕਦਾ ਹੋਇਆ, ਦੋ ਚਾਰ ਦਿਨ ਰੱਖ ਲੇ, ਵੱਧ ਵੇਚ ਲੇ, ਨਾ ਵਿਕਿਆ ਉਹਨੇ ਦਾ ਫੇਰ ਸਾਡਾ।
ਹਾਂ। ਠੀਕ ਹੈ ਜੀ। ਬਸ ਠੀਕ ਹੈ ਜੀ।
ਨਹੀਂ ਵੀ ਕਟਾਉਣਾ, ਉਹ ਕਿਸੇ ਨੇ ਵੇਚਣਾ ਆਪਣੇ ਨਾਲ ਤਾਂ ਵੀ ਸੰਪਰਕ ਕਰਨ।
ਠੀਕ ਹੈ ਜੀ।
ਆਪਾਂ ਵੈਸੇ ਵੀ ਲੈ ਲਾਂਗੇ।
ਤੇ ਆਪਣਾ ਇੱਕ ਵਾਰੀ ਘਰ ਕਿੱਥੇ ਪੈ ਜਾਂਦਾ, ਥੋੜਾ ਇਹ ਦੱਸਿਓ।
ਆਪਣਾ ਉਹ ਸਾਹਮਣੇ ਆ ਗਿਆ ਜੀ ਇੱਧਰ ਹਾਈਵੇ ਰੋਡ।
ਹਾਂ, ਬੜਾ ਹਾਈ।
ਬਠਿੰਡਾ ਰੋਡ, ਬਠਿੰਡੇ ਤੋਂ ਜਿਹੜਾ ਸੰਗਰੂਰ, ਪਟਿਆਲਾ, ਮਾਨਸਾ ਨੂੰ ਜਾਂਦਾ ਹੈ।
ਹਾਂਜੀ।
ਉੱਥੋਂ ਐ ਮੁੜਨ ਸਾਰੀ ਰੇਲਵੇ ਸਟੇਸ਼ਨ ਆ ਗਿਆ ਜੀ।
ਬਿਲਕੁਲ ਜੀ।
ਰੇਲਵੇ ਸਟੇਸ਼ਨ ਦੇ ਜਮਾ ਨਾਲ ਆਪਣਾ ਘਰ ਆ ਗਿਆ।
ਇਹ ਸਿੱਧਾ ਰਸਤਾ ਆਉਂਦਾ ਹੈ, ਆਪਣੇ ਘਰੇ ਆ ਜਾਂਦਾ।
ਆ ਘਰੇ ਆ ਗਿਆ ਜੀ ਆਪਣਾ।
ਓਕੇ।
ਇੱਥੇ ਹੀ ਆਪਣੀ ਰਿਹਾਇਸ਼ ਹੈ।
ਠੀਕ ਹੈ ਜੀ।
ਇੱਥੇ ਹੀ ਆਪਣੀ ਇੱਥੇ ਹੀ ਕਾਰੋਬਾਰ ਹੈ ਜੀ ਆਪਣਾ।
ਇੱਥੇ ਹੀ ਆਪਣਾ ਕਾਰੋਬਾਰ ਹੈ। ਤੇ ਲੈ ਮਿੱਤਰੋ, ਨੰਬਰ ਸਕਰੀਨ ਤੇ ਚਲਾਤਾ, ਕੋਈ ਹੋਰ ਜਾਣਕਾਰੀ ਸਾਡੇ ਤੋਂ ਦੱਸਣ ਕਿੰਨੀ ਰਹਿ ਗਈ ਹੋਵੇ, ਤੁਸੀਂ ਪੁੱਛਣੇ ਚਾਹੁੰਦੇ ਹੋ ਤਾਂ ਫਿਰ ਨੰਬਰ ਡਾਇਲ ਕਰ ਲਓ। ਬੜੀ ਮਿਹਰਬਾਨੀ, ਧੰਨਵਾਦ ਜੀ।
ਸਤਿ ਸ੍ਰੀ ਅਕਾਲ।